ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਹੋ। ਦੁੱਬਲੀ, ਬਰਵਾਲਾ, ਚੀਮਾ, ਇਹ ਸਾਰੇ ਨਾਲ ਲੱਗਦੇ ਪਿੰਡ ਆ। ਤੇ ਡੇਟ ਹੈਗੀ ਸੱਜਣੋ ਅੱਜ 27, ਤਕਰੀਬਨ ਮਾਰਨਿੰਗ ਦਾ ਸਮਾਂ ਹੋ ਗਿਆ ਕੋਈ 7, 7:30 ਦਾ। ਤੇ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਂਦੇ ਆ ਬਹੁਤ ਜਾਇਜ਼ ਰੇਟ ਤੇ, ਬਿਲਕੁਲ ਤਾਜ਼ੀ ਸੂਈ ਆ। ਤੇ ਖੋਲ੍ਹਦੇ ਆ, ਨਾਲ ਦੀ ਨਾਲ ਤੁਹਾਨੂੰ ਤੋਰ ਕੇ ਵਿਖਾਉਂਦੇ ਆ ਤੇ ਦੱਸਦੇ ਆ ਇਹਦੀ ਡਿਟੇਲ। ਤੇ ਬਾਕੀ ਸੱਜਣੋ, ਜਿਹੜਾ ਸੂਇਆ ਸੋਇਆ ਪਸ਼ੂ ਆਪਦਾ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਤੇ ਗੱਭਣ ਪਸ਼ੂ ਨੂੰ ਤਿੱਪ ਕੇ ਲੈ ਕੇ ਜਾਇਆ ਕਰੋ। ਤੇ ਬਾਕੀ ਜੇ ਕੋਈ ਵਪਾਰੀ ਭਰਾ ਤੇ ਟਰਸਟ ਯਕੀਨ ਕਰਦਾ ਤੇ ਤੁਸੀਂ ਆਪਣਾ ਜਿਹੜਾ ਸੌਦਾ ਆਨਲਾਈਨ ਵੀ ਕਰ ਸਕਦੇ ਜੋ। ਬਾਕੀ ਸੱਜਣੋ, ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਬਿਲਕੁਲ ਤਾਜ਼ੀ ਸੂਈ ਮੱਝ, ਬਹੁਤ ਸੋਹਣੀ ਆ, ਚੰਗਾ ਪਿੱਠ ਪੁੜਾ, ਸੋਹਣੀ ਹਾਈਟ ਆ। ਬਾਕੀ ਜਿਹੜੀ ਥਣ ਦੀ ਕੁਆਲਿਟੀ ਬਾਕਮਾਲ ਆ ਤੇ ਲੇਵਾ ਲੂਵਾ ਬਹੁਤ ਸੋਹਣਾ ਕਰਮਾਂ ਵਾਲੀ ਦਾ। ਤੇ ਸੂਈ ਨੂੰ ਜਿਹੜਾ ਅੱਜ ਕੋਈ 6-7 ਦਿਨ ਦਾ ਸਮਾਂ ਹੋ ਗਿਆ। ਇੱਥੇ ਰੱਖਿਆ ਨੂੰ ਬਹੁਤ ਸੋਹਣੀ ਆ, 6-7 ਦਿਨ ਦਾ ਸਮਾਂ ਹੋ ਗਿਆ। ਤੇ ਥਣ ਥੁਣ ਦੀ ਵੰਡ ਸਪੇਸ ਜਿਹੜੀ ਤੁਹਾਨੂੰ ਦਿਖਾਉਣੇ ਆ, ਮੇਰੇ ਕੋਲ ਪੀੜ੍ਹੀ ਦੇ ਪਾਵੇ ਵਾਂਗੂ ਚੌਂ ਨੁੱਕਰਾਂ ਤੇ ਜਿਹੜੇ ਕਰ ਕਰ ਕੇ ਥਣ ਲੱਗੇ ਆ, ਫੁੱਟ ਫੁੱਟ ਦੀ ਦੂਰੀ ਤੇ ਥਣ ਆ। ਤੇ ਸੂਈ ਨੂੰ ਅੱਜ ਆਪਾਂ ਫਿਰ ਦੁਬਾਰਾ ਦੱਸ ਦਿੰਦੇ ਆ, 6 ਦਿਨ ਦਾ ਸਮਾਂ। ਤੇ ਦੁੱਧ ਇਹਦੇ ਥੱਲੇ ਜਿਹੜਾ ਇਸ ਟਾਈਮ ਬੌਲਾ 6-7 ਕਿਲੋ ਬੌਲਾ ਵਾ। ਤੇ ਦੁੱਧ ਦੀ ਉਮੀਦ ਕਰਦੇ ਆ 10-11 ਕਿਲੋ ਦੇ ਨਾਰਮਲ ਚੱਲੂਗੀ। ਤੇ ਰੇਟ ਇਹਦਾ ਬਿਲਕੁਲ ਲੈ ਦੇ ਮੁੱਲ ਹੋਊਗਾ। ਪਿੱਛੇ ਕੱਟੀ ਆ ਗਈ ਹੈ ਇਹਦੇ, ਜਾਇਜ਼ ਅੱਲਾ ਆ ਵੀਰ ਜੀ। ਤਾਂ ਫੇਸ ਕੁਆਲਿਟੀ ਦਿਖਾ ਦਿੰਦੇ ਤੁਹਾਨੂੰ, ਸਿੰਗ ਸੁੰਗ ਦੀ ਜਿਹੜੀ ਕੁਆਲਿਟੀ ਆ, ਇੱਕ ਸਿੰਗ ਦਾ ਹਲਕਾ ਜਿਹਾ ਖੋਪ ਲੱਥਾ ਵਾ। ਬਹੁਤ ਚੰਗੀ ਆ ਕਰਮਾਂ ਵਾਲੀ, ਦੁੱਧ ਦੱਧ ਜਿਹੜਾ ਚੰਗਾ ਦੇ ਜੂਗੀ ਇਹ। ਆ ਦੇਖੋ ਜੀ। ਬਾਕੀ ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਪਿੱਛੇ ਕੱਟੀ ਆ। ਇੱਕ ਖਾਸ ਗੱਲ ਤੁਹਾਨੂੰ ਜ਼ਰੂਰ ਦੱਸ ਦਿੰਨੇ ਆ ਇਹਦੇ ਵਿੱਚ ਜਿਹੜੀ ਐਡ ਕਰਨ ਵਾਲੀ ਆ, ਇਹ ਪਹਾੜਾ ਜ਼ਰੂਰ ਨਾਲ ਲੈਂਦੀ ਆ ਬੱਚੇ ਨੂੰ ਛੱਡ ਕੇ, ਤੇ ਜਿਹੜਾ ਇਹਨੇ ਅੱਗੇ ਜਿਹੜਾ ਇਹਨੂੰ ਕੋਈ ਚੋਕਰ ਦਾਣਾ ਜ਼ਰੂਰ ਪਾਉਣਾ ਪੈਂਦਾ ਜੋ। ਇਹ ਸੱਜਣੋ ਗੱਲ ਜਿਹੜੀ ਜ਼ਰੂਰ ਆਪਾਂ ਐਡ ਕਰ ਦਿੰਨੇ ਆ। ਬਾਕੀ ਜਿਹੜਾ ਮੁੱਲ ਆ ਇਹਦਾ ਬਿਲਕੁਲ ਲੈ ਦੇ ਜਿਹਾ ਆਊਗਾ, 67,500 ਰੁਪਈਆ ਮੁੱਲ ਆ, ਬਿਲਕੁਲ ਲੈ ਦੇ ਮੁੱਲ। ਉਹਦੇ ਚੋਂ ਜਿਹੜਾ ਮਾਣ ਤਾਣ ਘਰ ਆਇਆਂ ਦਾ ਛੋੜ ਛੱਪਾ ਜ਼ਰੂਰ ਕੀਤਾ ਜਾਊਗਾ। ਤੇ ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ ਵਾ, ਚੰਗੀ ਆ, ਤੇ ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ ਵਾ।
ਨਾਲ ਦੀ ਨਾਲ ਜਿਹੜਾ ਤੁਹਾਨੂੰ ਬੱਚਾ ਵੀ ਜਿਹੜਾ ਛੱਡ ਕੇ ਜ਼ਰੂਰ ਦਿਖਾ ਦਿੱਤਾ। ਇਹ ਚਵਾਈ ਬਿਲਕੁਲ ਆਪਾਂ ਨਾਲ ਦੀ ਨਾਲ ਜਿਹੜੀ ਤੁਹਾਨੂੰ ਦਿਖਾ ਦਿੰਦੇ ਆ। ਚੋਣ ਬਹੁਤ ਵਧੀਆ ਕਰਮਾਂ ਵਾਲੀ, ਕੋਈ ਪਾੜਾ ਵੰਡਾ ਨਹੀਂ, ਬਿਲਕੁਲ ਠੰਡੀ ਸੀਲ। ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। ਬਸ ਇੱਕ ਇਹਦੇ 'ਚ ਗੱਲ ਆ ਕਿ ਅੱਗੇ ਪਾੜਾ ਵੰਡਾ ਜ਼ਰੂਰੀ। ਪਿੱਛੇ ਫੀਮੇਲ ਆ ਗਈ, ਕੱਟੀ ਆ ਗਈ, 67,500 ਰੁਪਏ ਦਾ ਮੁੱਲ। ਚਵਾਈ ਜਿਹੜੀ ਤਕਰੀਬਨ ਜਿਹੜੀ ਹੁਣ ਪਿਛਲੇ ਥਣਾਂ ਦੀ ਹੋ ਗਈ, ਹੁਣ ਅਗਲਿਆਂ ਦੀ ਹੋਣ ਡਈ ਆ। ਚੰਗੀ ਧਾਰ ਆ। ਚਵਾਈ ਜਿਹੜੀ ਤਕਰੀਬਨ ਕੰਪਲੀਟ ਹੋ ਚੱਲੀ ਆ। ਆਹ ਤੁਸੀਂ ਦੁੱਧ ਦੇਖ ਸਕਦੇ ਜੀ। ਚਵਾਈ ਜਿਹੜੀ ਹੋ ਗਈ ਆ। ਆਹ ਤੁਸੀਂ ਦੁੱਧ ਜਿਹੜਾ ਦੇਖ ਸਕਦੇ ਜੋ। ਬਾਕੀ ਕੋਈ ਵੀ ਸੱਜਣ ਹੱਥ ਪਾ ਸਕਦਾ ਵਾ। ਫੋਨ ਨੰਬਰ ਆਪਣਾ ਜਿਹੜਾ 9903820025 ਤੇ ਕੰਟੈਕਟ ਕਰ ਸਕਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।